ਨੁਕਸਾਨ ਕਿਉਂ ਕਰਦੇ ਪਏ ਤੁਸੀਂ?
ਮੈਡਮ, ਬਦਮਾਸ਼ੀ ਕਰ
ਕਿਉਂ ਅਸੀਂ ਸਾਨੂੰ ਰੋਟੀਆਂ ਨਹੀਂ ਦੇਣ ਆਉਂਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ।
ਸਾਡੇ ਕਰਜ਼ੇ ਮਾਫ ਹੁੰਦੇ ਆ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ।
ਕਿਹਦਾ ਜੀ ਮੈਡਮ?
ਸਾਡੇ ਸ- ਕਿਸਾਨਾਂ ਦੇ ਅੱਡੇ ਅੱਡੀ ਫੋਰਚੂਨਰ, ਅੱਡੀ ਅੱਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਗੱਲ ਸੁਣੋ। ਕਾਹਦੇ?
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ, ਸਾਨੂੰ ਕਰਜ਼ੇ ਮਾਫ ਨਹੀਂ ਹੁੰਦੇ, ਸਾਨੂੰ ਮਾਫ ਨਹੀਂ ਹੁੰਦੇ, ਸਾਨੂੰ ਮਾਫ ਨਹੀਂ ਹੁੰਦੇ ਹੈਗੇ, ਸਾਡੇ ਮਾਫ ਹੁੰਦੇ ਆ।
ਲੋਨ ਲੈ ਕੇ ਤੁਹਾਡੇ ਹੁੰਦੇ ਨੇ ਲੋਨ ਮਾਫ। ਕਾਲੋ ਬੰਦੇ ਚਾਵੇ ਖੋਲ ਲਿਓ, ਕੋਈ ਚਾਵੇ ਚਾਵੇ ਖੋਲ ਬੰਦ ਤਾਂ ਕਰ ਗਿਆਰਾਂ ਵਜੇ ਤਾਂ ਅਸੀਂ ਖੋਲ ਰਹੇ ਆ ਕੇ, ਸਵੇਰੇ ਨੌਂ ਵਜੇ ਆ ਕੇ ਤਾਂ ਦੋ ਬੈਠੋ ਬੈਠਾਂਗੇ ਨਾਲ ਤੁਹਾਡੇ।
ਕੀ ਹੋਇਆ? ਚੱਲ ਛੱਡੋ ਵੀਰ ਜੀ, ਕੋਈ ਗੱਲ ਨਹੀਂ। ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ। ਤੁਸੀਂ ਤਾਂ ਝੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਹੈ ਟੋਟਲੇ ਬੰਦ ਹੈ ਜੀ।
ਮੈਂ ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ ਇਹ, ਬੰਦ ਤੁਸੀਂ ਕਰਾ ਰਹੇ ਹੋ।
ਉਹ ਆਇਆ ਸੀਗਾ ਜੀ। ਕੋਈ ਗੱਲ ਨਹੀਂ, ਆਪਾਂ
ਦੋ ਘੰਟੇ ਕੀ ਗੱਲ ਹੁੰਦੀ ਆ?
ਹਾਂ, ਪਰ ਗੱਲ ਇਹ ਆ, ਤੁਸੀਂ ਇਹ ਧੱਕਾ ਨਾ ਕਰੋ। ਗੱਲ ਇਹ ਆ, ਦੇਖੋ, ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਹਿੰਦੇ ਆ ਵੀ ਆਪਾਂ ਨੇ ਕੰਮ ਨਹੀਂ ਕਰਨਾ, ਤੁਸੀਂ ਸਾਥ ਦਿਓ, ਸਾਥ ਤੋਂ ਬਗੈਰ ਇਹ ਕੰਮ ਚੱਲੂਗਾ।
ਨਾਲ ਆ ਤੁਹਾਡੇ, ਤੁਸੀਂ ਪੰਜਾਬੀ ਭਾਈ ਹੋ ਤੁਹਾਡੇ।
ਹਾਂ, ਸਾਥ ਦਿਓ, ਹਾਂ, ਸਾਥ ਦੀ ਲੋੜ ਆ, ਸਾਥ ਦਿਓ।
ਆ ਦੇਖੋ ਸਾਲ।
ਧੰਨਵਾਦ ਜੀ ਤੁਹਾਡਾ, ਮੈਂ ਧੰਨਵਾਦ। ਜੇ ਬੰਦਾ ਕਹੇਗਾ ਉਹ ਤਮਾਸ਼ਾ ਲੱਗਾ, ਉਹ ਤੁਹਾਡਾ ਧੰਨਵਾਦ ਹੈ ਜੀ।
ਇਹ ਤਮਾਸ਼ਾ ਸੀ
ਬਿਲਕੁਲ ਨਹੀਂ, ਅਸੀਂ ਰਿਆਇਤ ਨਹੀਂ ਕਰਦੇ।
ਸਾਨੂੰ ਪਤਾ ਹੈ, ਸਾਨੂੰ ਪਤਾ ਹੈ।
ਮੈਡਮ, ਸਾਡੀ ਮਜਬੂਰੀ ਹੈ।
ਓਕੇ ਓਕੇ, ਕੋਈ ਗੱਲ ਨਹੀਂ ਵੀਰੇ, ਤੁਹਾਡਾ ਤੁਹਾਡਾ ਧੰਨਵਾਦ ਆ।
ਬਾਈ ਨੂੰ।
ਚਲ ਆ ਜਾਓ ਬਾਬਾ ਜੀ।